ਇੱਕ ਤੇਜ਼ ਰਫ਼ਤਾਰ ਬੱਸ ਦਾ ਕਹਿਰ ਦੇਖਣ ਨੂੰ ਮਿਲਿਆ, ਜਿਸ ਨੇ ਕਿ ਕੁੱਲ 4 ਵਾਹਨਾਂ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਜਦਕਿ 4 ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਇੱਕ ਨਿੱਜੀ ਬੱਸ ਦੇ ਵੱਲੋਂ ਅੱਜ ਸਵੇਰੇ ਸਵੇਰੇ ਕਾਫੀ ਜ਼ਿਆਦਾ ਤੇਜ਼ ਰਫ਼ਤਾਰ ਤੇ ਜਾਣ ਕਾਰਨ ਅੱਗੇ ਜਾ ਰਹੇ ਪਹਿਲਾਂ ਟਰੈਕਟਰ ਨੂੰ ਟੱਕਰ ਮਾਰੀ ਤੇ ਫਿਰ ਉਸ ਤੋਂ ਬਾਅਦ ਕਾਰ ਨੂੰ ਆਪਣੀ ਚਪੇਟ 'ਚ ਲਿਆ ਤੇ ਇਸ ਤੋਂ ਬਾਅਦ ਇੱਕ ਸਕੂਟੀ ਸਵਾਰ ਨੂੰ ਵੀ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਤਾਂ ਵੱਡੀ ਖਬਰ Tanda ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਲੰਧਰ-ਪਠਾਨਕੋਟ ਹਾਈਵੇ ਦੇ ਉੱਤੇ ਇਹ ਭਿਆਨਕ ਹਾਦਸਾ ਵਾਪਰਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਬੱਸ ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਤੇ ਨਾਲ ਹੀ ਇੱਕ ਟਰੈਕਟਰ ਵੀ ਨੁਕਸਾਨਿਆ ਹੋਇਆ ਨਜ਼ਰ ਆ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਿਆਦਾ ਸਪੀਡ ਹੋਣ ਦੇ ਕਾਰਨ ਬਰਸਾਤ ਹੋਈ ਪਈ ਸੀ ਅਤੇ ਬੱਸ ਅਚਾਨਕ ਹੀ ਉੱਥੇ ਸਲਿੱਪ ਕਰਦੀ ਹੈ, ਜਿਸ ਤੋਂ ਬਾਅਦ ਇਹ ਪਹਿਲਾਂ ਟਰੈਕਟਰ ਨਾਲ ਟਕਰਾਉਂਦੀ ਹੈ ਤੇ ਫਿਰ ਸਪੀਡ ਜ਼ਿਆਦਾ ਹੋਣ ਕਾਰਨ ਅੱਗੇ ਜਾ ਰਹੀ ਗੱਡੀ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ ਤੇ ਨਾਲ ਹੀ ਇੱਕ ਸਕੂਟੀ ਸਵਾਰ ਜਾ ਰਿਹਾ ਹੁੰਦਾ ਗੱਡੀ ਦੇ ਨਾਲ ਤੇ ਉਹ ਵੀ ਇਸ ਚਪੇਟ 'ਚ ਆਉਂਦਾ, ਜਿਸ ਦੇ ਕਾਰਨ ਉਸ ਦੀ ਲੱਤ ਦੇ ਵਿੱਚ ਫ੍ਰੈਕਚਰ ਆਇਆ ਅਤੇ ਉਸ ਨੂੰ ਵੀ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਤਾਂ ਵਰ੍ਹਦੇ ਮੀਂਹ ਦੇ ਵਿੱਚ ਦੱਸਿਆ ਜਾ ਰਿਹਾ ਕਿ ਭਿਆਨਕ ਹਾਦਸਾ ਵਾਪਰਿਆ। ਹਾਲਾਂਕਿ ਇੱਕ ਪਾਸੇ ਜਿੱਥੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਇਹ ਤੇਜ਼ ਰਫ਼ਤਾਰ ਬੱਸ ਦਾ ਕਹਿਰ ਦੇਖਣ ਨੂੰ ਮਿਲਿਆ, ਜਿਸ ਨੇ ਕਿ ਇੱਕ ਵਿਅਕਤੀ ਦੀ ਜਾਨ ਲੈ ਲਈ ਹੈ। ਤਾਂ ਵੱਡੀ ਖਬਰ Tanda ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨਿੱਜੀ ਕੰਪਨੀ ਦੀ ਬੱਸ ਕਾਫੀ ਜ਼ਿਆਦਾ ਸਪੀਡ ਤੇ ਜਾ ਰਹੀ ਸੀ, ਸਵਾਰੀਆਂ ਇਸ ਦੇ ਵਿੱਚ ਸਾਰੀਆਂ ਫੁੱਲ ਸੀ, ਜਿਸ ਤੋਂ ਬਾਅਦ ਚਾਲਕ ਦੇ ਵੱਲੋਂ ਲਾਪਰਵਾਹੀ ਦੇ ਨਾਲ ਇਹ ਬੱਸ ਚਲਾਈ ਜਾ ਰਹੀ ਸੀ, ਜਿਸ ਨੇ ਕਿ ਪਹਿਲਾਂ ਇੱਕ ਟਰੈਕਟਰ ਨੂੰ ਟੱਕਰ ਮਾਰੀ ਤੇ ਫਿਰ ਇੱਕ ਇੱਕ ਕਰਕੇ ਕਈ ਵਾਹਨਾਂ ਨੂੰ ਆਪਣੀ ਚਪੇਟ 'ਚ ਲਿਆ, ਜਿਸ ਦੇ ਕਾਰਨ 4 ਲੋਕ ਜ਼ਖਮੀ ਅਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਦੂਸਰਾ ਇੱਕ ਐਕਸੀਡੈਂਟ ਹੋਇਆ ਜਿਹੜਾ ਮੂਨਕਾ ਵਿੱਚ, ਕੀ ਮਾਮਲਾ ਹੈ ਸਾਰਾ ਤੇ ਬਚਾਅ ਕਰ ਰਹੇ ਤੇ?
ਹਾਂ, ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ, ਦਸੂਹੇ ਤੋਂ ਟਾਂਡੇ ਨੂੰ ਜਾ ਰਹੀ ਸੀ। ਜਿਹੜਾ ਕੋਈ ਬਾਰਿਸ਼ ਦੇ ਕਰਕੇ ਸਕਿੱਡ ਹੁੰਦੀ ਹੋਈ, ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ, ਮੂਨਕਾਂ ਤੋਂ ਟਰੈਕਟਰ ਆ ਰਿਹਾ ਸੀ, ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ, ਤੇ ਉਹਦਾ ਜਿਹੜਾ ਮਜ਼ਦੂਰ ਸੀਗਾ, ਉਹਦਾ ਡਰਾਈਵਰ ਸੀਗਾ, ਪ੍ਰਵਾਸੀ ਸੀਗਾ ਕੋਈ, ਸ਼ਾਇਦ ਉਹਦਾ ਨਾਂ ਪੁਰਸ਼ੋਤਮ ਦੱਸ ਰਹੇ ਆ, ਉਹ ਚਲਾ ਰਿਹਾ ਸੀਗਾ। ਔਰ ਉਹ ਜਿੱਦਾਂ ਸਕਿੱਡ ਕਰਕੇ ਗੱਡੀ, ਇੱਕ ਨਾਲ ਕਾਰ ਸੀਗੀ, ਕਾਰ ਵੀ ਮੂਨਕਾਂ ਦੀ ਆ, ਇੱਕ ਸਕੂਟਰੀ, ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਕੈਜੂਅਲਟੀ ਹੋਈ ਆ। ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ, ਉਹਦੀ ਡੈਥ ਹੋ ਗਈ ਆ। ਔਰ ਬਾਕੀ ਚਾਰ ਕੁ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ, ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ। ਬਾਕੀ ਸਾਰਾ ਹੁਣ ਰੋਡ ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰ ਚਾਲੂ ਕਰ ਦਿੰਦੇ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਬੱਸ ਆਲਮੋਸਟ ਇਹਨਾਂ ਦੀ ਫੁੱਲ ਹੀ ਹੁੰਦੀ ਆ ਜੀ, ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਕਾਫੀ ਇਹਨਾਂ ਦਾ, ਪਰ ਕੋਈ ਸੀਰੀਅਸ ਇੰਜਰਡ ਨਹੀਂ ਹੋਇਆ। ਇੱਕ ਜਿਹਦੀ ਸਕੂਟਰੀ ਆ ਜਿਹੜਾ ਬੰਦੇ ਦੀ ਆ, ਉਹਦੀ ਲੱਤ ਫ੍ਰੈਕਚਰ ਹੋਈ ਆ, ਉਹ ਹਸਪੀਟਲ ਵੇਵ ਹਸਪੀਟਲ ਉਹ ਐਡਮਿਟ ਹੈ। ਬਾਕੀ ਠੀਕ ਹੈ।